ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਲੋ ਜੀ, ਅੱਜ ਆਪਾਂ ਕਰਤੀ ਜੀ ਕੱਦੂ ਦੀ ਸ਼ੁਰੂਆਤ ਕਰਤੀ ਜੀ। ਅੱਜ ਪਹਿਲਾ ਦਿਨ ਆਪਣਾ ਤੇ ਲਾਤਾ 45 ਫਾਰਮ ਟਰੈਕ। ਲਾ ਵੀ ਦੇਖ ਜੋ ਬਣਾ ਜਾ, ਬੈਠ ਤਾਂ ਢਿੱਲੇ ਹੋਏ।
ਪਰਲਾ ਦੇਖ ਲਓ ਇੱਕ ਵਾਰੀ, ਇਹ ਤਾਂ ਓਕੇ ਤਾਂ ਪੂਰਾ, ਇਹ ਤਾਂ ਕਰਤਾ ਤਾਂ ਉਹ ਵੀ ਓਕੇ ਹੈ, ਓਕੇ ਪੂਰਾ।
ਟਾਇਰ ਨੇ ਪੂਰੇ ਆ ਨਾ।
ਮੱਥਾ ਟੇਕੀ।
ਲਓ ਵੀ ਟੇਕੋ ਮੱਥਾ ਤੇ ਅੱਜ ਆਪਾਂ ਕਰ ਦੇਣੀ ਸ਼ੁਰੂਆਤ ਕੱਦੂ ਦੀ। ਲੇਬਰ ਵੀ ਆਣੀ ਆਪਣੇ ਕੋਲ ਇੱਕ ਅੱਧੇ ਇੰਚ। 4 ਕਿੱਲੇ ਭਰ ਗਏ ਜੀ ਅੱਜ। ਲਾਈਟ ਤਾਂ ਹੈ ਨਹੀਂ ਨਾ, ਆਊਗਾ ਕਿਵੇਂ?
ਭੱਜ ਗਈ।
ਚੱਲ ਵੀ ਮੱਥਾ ਟੇਕ। ਲੋ ਜੀ, ਟੇਕ ਕੇ ਮੱਥਾ ਹੁਣ ਅੱਜ ਸ਼ੁਰੂਆਤ ਕਰ ਦੇਣੀ ਆਪਾਂ ਕੱਦੂ ਦੀ। ਲੈ ਜੋ ਬਣਾ ਫੜੀ ਆ ਮੋਬਾਈਲ, ਆਪਾਂ ਮੱਥਾ ਟੇਕੀ। ਬਾਈ ਇੱਕ ਡਲੀ ਉਹ ਦੇ ਦੇ। ਲੋ ਜੀ, ਸਤਨਾਮ ਵਾਹਿਗੁਰੂ। ਲੋ ਜੀ, ਜੋਬਨ ਤੂੰ ਵੀ ਟੇਕ ਲੈ ਮੱਥਾ, ਮੂੰਹ ਮਿੱਠਾ ਕਰਕੇ।
ਮੇਰੀ ਵੀ ਬਣਾਇਓ ਇਹਦੇ ਚ ਵੀਡੀਓ, ਦੋਹੇ ਉਹਦੇ ਚ ਫੜ ਲਓ। ਆਈ ਆ ਮੈਨੂੰ ਫੜਾ ਦਿਓ, ਬਾਂਹ ਸਿੱਧੀ ਕਰਕੇ ਇਹਦੇ ਚ ਵੀਡੀਓ ਬਣਾ ਲਿਓ।
ਲੋ ਜੀ, ਫਾਰਮ ਟਰੈਕ ਕਰਤੀ ਸ਼ੁਰੂਆਤ।
ਹਾਂ ਹਾਂ, ਪੂਰਾ ਓਕੇ ਆ। ਇੱਕ ਮਿੰਟ।
ਤੇ ਆਪਣੀ ਜਿਹੜੀ ਜੀ ਹਨੇਰੀ ਚ ਇੱਧਰ ਕੰਧ ਗਿਰ ਗਈ ਤੀ, ਆਪਾਂ ਮੋਟਰ ਵਾਲੀ ਉਹ ਵੀ ਕਰਾਤੀ ਤੇ ਲਪਾਈ ਲਪੂਈ ਕਰਾਤੀ ਇਹਨੂੰ। ਤੇ ਆਪਾਂ ਬਾਕੀ ਤੁਹਾਨੂੰ ਆਪਣੀ ਪਨੀਰੀ ਵੀ ਦਿਖਾਉਂਦੇ ਆ। ਤੇ ਆਹ ਕਿਆਰੇ 'ਚ ਆਪਣਾ ਕੱਲ੍ਹ ਆਪਾਂ ਬੀਜਤੀ ਹੈ ਜੀ ਚਰੀ, ਤੇ ਗਿੱਲ ਬਹੁਤ ਤੀ ਮੀਂਹ ਦੀ ਚ, ਤੇ ਇਹ 'ਚ ਆਪਾਂ ਚਰੀ ਬੀਜਤੀ ਹੁਣ। ਤੇ ਬਾਕੀ ਤੁਹਾਨੂੰ ਪਨੀਰੀ ਦਿਖਾਉਂਦੇ ਆ। ਤੇ ਲੋ ਜੀ, ਆਪਣੀ ਪੌਦ ਵੀ ਹੋ ਗਈ ਤਿਆਰ। ਤੇ ਪਹਿਲਾਂ ਆਪਣੀ 1401 ਦੀ ਪੌਦ ਆ, ਉਧਰ 26 ਦੀ ਆ, ਤੇ 26 ਦੇ ਬਾਅਦ ਫਿਰ 1121 ਆ, 1121 ਦੇ ਬਾਅਦ ਫਿਰ ਆਪਾਂ 26 ਜਿਹੜੀ ਬੀਜੀ ਆ ਬਾਅਦ ਚੋਂ ਸਿਰੇ ਵਾਲੇ ਕਿਆਰਿਆਂ ਤੇ। ਤੇ ਪਾਉਂਦਾ ਬਾਗੀਆਂ ਦੇਖੋ ਜੀ, ਫਾਰਮ ਟਰੈਕ 45। ਤੇ ਬਾਈ ਕਹਿੰਦਾ ਤਾਂ ਆਪਾਂ ਐਤਕੀਂ ਇਹਦੇ ਨਾਲ ਕਰਨਾ ਕੱਦੂ। ਤੇ ਬਾਕੀ ਜੋਬਨ ਕਨੀ ਪਾਰਟੀ ਹੋਈ ਵੀ ਆ। ਜੋਬਨ ਨੇ, ਮੈਂ ਜੋਬਨ ਕਨੀ ਪਾਰਟੀ ਹੋ, ਜੋਬਨ ਨੇ ਆਈਫੋਨ ਲਿਆਂਦਾ।
ਹਾਂ ਜੀ ਹਾਂ।
ਦਿਖਾ ਫਿਰ ਆਈਫੋਨ।
ਆ ਲਿਆਂਦਾ ਆਪਾਂ ਨੇ 16 ਪ੍ਰੋ।
16 ਪ੍ਰੋ?
128 ਵੇਰੀਐਂਟ।
ਠੀਕ ਹੈ। ਪਾਰਟੀ ਫਿਰ ਕਿੱਦਣ ਕਰਨੀ?
ਦੱਸੋ ਕਦ ਜਾਣਾ?
ਚੱਲਦੇ ਆ, ਹੁਣੇ ਚੱਲਦੇ ਆ।
ਬਸ ਕੋਈ ਨੀ।
ਚੱਲ ਚੱਲੀਏ ਸਕੂਟਰੀ ਚੱਕ ਕੇ।
ਬਸ ਠੀਕ ਹੈ। ਡੈਡੀ ਤੇ ਪੁੱਛਣਾ ਤਾਂ ਵੀ ਕਿਹੋ ਜਿਹਾ ਉਹ ਆ ਵੀ ਐਕਸਪੀਰੀਅੰਸ ਇਹਦੇ ਨਾਲ ਕਰਿਆ ਕੱਦੂ।
ਠੀਕ ਆ, ਬਾਗੀਆਂ ਦਾ ਪਾ ਰਿਹਾ। ਪਹਿਲਾਂ ਆਪਾਂ ਮਹਿੰਦਰਾ ਚਲਾਇਆ 275, 20 ਸਾਲ। ਠੀਕ ਆ, ਛੋਟੇ ਟਰੈਕਟਰ ਨਾਲ ਕੱਦੂ ਵਧੀਆ ਹੁੰਦਾ, ਲੀਹਾਂ ਲੂਹਾਂ ਘੱਟ ਪੈਂਦੀਆਂ ਨੇ। ਜਿਵੇਂ ਆਪਣੇ ਜੌਂਡੀਅਰ ਥੋੜੇ ਜਿਵੇਂ ਬੜੇ ਟਾਇਰ ਆ।
ਪਹਿਲਾਂ ਜੌਂਡੀਅਰ ਨਾਲ ਕਰਿਆ। ਉਹਦੇ 16 ਦੇ।
16 ਦੇ ਆ, ਥੋੜੇ ਲੀਹਾਂ ਵੱਧ ਪਾਉਂਦੀਆਂ।
ਅੱਜ ਐਨ ਸੁੱਕ ਗਿਆ ਆ, ਕੱਲ੍ਹ ਇਹਦੀ ਚਰੀ ਬੀਜਤੀ, ਪਹਿਲਾਂ ਹਲ ਮਾਰੇ ਦੋ ਤਿੰਨ ਵਾਰੀ।
ਤੇ ਬਾਕੀ ਚੰਦੇਸ਼ ਆ ਗਿਆ ਆਪਣਾ ਨਾ, ਉਹਨੂੰ ਪੁੱਛਦੇ ਆ।
ਹਾਂ ਬਈ ਚੰਦੇਸ਼, ਹੋ ਗਿਆ ਸ਼ੁਰੂਆਤ ਸੀਜ਼ਨ ਕਾ?
हाँ, शुरुआत हो गया।
ਸ਼ੁਰੂਆਤ ਹੋ ਗਿਆ?
ਹੋ ਗਈ ਆ।
ਠੀਕ ਹੈ।
ਕੱਲ੍ਹ ਨੂੰ ਆਪਣੇ ਪਾਰਟੀ ਵੀ ਆ ਜਾਣੀ ਜਿਨ੍ਹਾਂ ਨੇ ਉਹ ਲਾਉਣੀ ਆ।
ਹੈਂ?
9 तारीख को शुरुआत कर दिया।
9 ਤਾਰੀਖ ਕੋ ਸ਼ੁਰੂਆਤ ਕਰ ਦੀ ਆ। ਹਾਂ, ਦੂਆ ਬੰਦਾ ਤੇਰਾ ਕਦ ਆ ਰਿਹਾ ਹੁਣ?
13 तारीख को।
13 ਤਾਰੀਖ ਕੋ। ਚਲ।
ਦੂਆ ਬੰਦਾ ਆਪਾਂ
ਪੁੱਛਦੇ ਆ ਵੀ ਜੌਂਡੀਅਰ ਨਾਲ ਤੈਨੂੰ ਕਿਵੇਂ ਫਰਕ ਲੱਗ ਰਿਹਾ? ਹਾਂ, ਠੀਕ ਆ।
ਰਿਵਿਊ ਲੈਣਾ ਜੀ, ਰਿਵਿਊ।
ਪੁੱਛੋ, ਪੁੱਛੋ। ਹਾਂ ਬਈ, ਹੁਣ ਦੱਸ ਸਾਨੂੰ ਫਿਰ ਜੌਂਡੀਅਰ ਵਾਲੇ ਚ ਕੀ ਫਰਕ ਲੱਗ ਰਿਹਾ ਤੈਨੂੰ?
ਜੌਂਡੀਅਰ ਚ ਇਹ ਵੀ ਆਏ ਆਪਣੀ ਜਗ੍ਹਾ, ਜੌਂਡੀਅਰ ਆਪਣੀ ਜਗ੍ਹਾ।
ਅੱਛਾ, ਉਹ ਵਧੀਆ ਲੱਗ ਰਿਹਾ ਕੱਦੂ?
ਹੈਂ?
ਕੱਦੂ ਦਾ ਉੱਪਰ ਦਾ ਹੀ ਲੱਗ ਰਿਹਾ।
ਨਾ ਨਾ, ਕੱਦੂ ਨੂੰ ਬਥੇਰਾ ਤੋਰ ਆ ਇਹਦਾ, ਇਹ ਆਪਣੀ ਜਗ੍ਹਾ ਕਿ ਨਹੀਂ? ਹਾਂਜੀ ਹਾਂ, ਉਹ ਤਾਂ ਹੈ।
ਇਹਦਾ ਇੱਕ ਹੋਰ ਵੀ ਫਾਇਦਾ, ਜਿਵੇਂ ਲੀਹਾਂ ਥੋੜ੍ਹੀਆਂ, ਟਾਇਰ ਛੋਟੇ ਆ ਤੇ ਲੀਹਾਂ ਵੀ ਘੱਟ ਪਾਊ।
ਲੀਹਾਂ ਵੀ ਘੱਟ ਵਾ, ਜੌਂਡੀਅਰ ਨਾਲ ਖਰਚਾ ਵੀ ਘਟਾਊਗਾ ਇਹ।
ਖਰਚਾ ਵੀ ਘਟਾਊਗਾ, ਬੋੜਾ ਮਾਰਦਾ ਪੂਰੀਆਂ ਇਹ ਨਾ।
ਹਾਂ, ਬਾਕੀ ਦੇਖਦੇ ਆਂ, ਹਲੇ ਪਹਿਲਾ ਦਿਨ ਹੈ, ਦਿਹਾੜੀ ਲਾ ਕੇ ਦੇਖਦੇ ਆਂ।
ਉਹ ਗੇੜਾ ਕਿੱਦਾਂ ਦਾ ਰਿਹਾ ਪਹਿਲਾ?
ਪਹਿਲਾ ਗੇੜਾ ਬਹੁਤ ਵਧੀਆ ਰਿਹਾ।
ਪੂਰਾ ਵਧੀਆ?
ਪੂਰਾ ਸਿਰੇ ਦਾ ਗੇੜਾ ਰਿਹਾ। ਚੱਲ ਆ ਹੁਣ ਦੇਖ।
ਚਲੋ ਠੀਕ ਆ ਫਿਰ, ਕਰਨ ਦੇ ਕੱਦੂ।
ਰਿਵਿਊ ਆਪਾਂ ਨੇ ਲੈ ਲਿਆ, ਇੱਕ ਮਿੰਟ।
ਤੇ ਬਾਕੀ ਆਪਾਂ ਫਿਰ 2-4 ਦਿਨ ਤੱਕ ਫਿਰ ਦੇਖਾਂ ਵੀ ਕੀ ਹਿਸਾਬ ਕਿਤਾਬ ਕਿਵੇਂ ਆ, ਤੇਲ ਖਰਚਾ ਕਿਵੇਂ ਪੱਕਾ ਘੱਟ ਕਰ ਰਿਹਾ।
ਕੰਮ ਵੀ ਦੇਖਣਾ, ਕਿੰਨਾ ਕਰਨਾ ਦੇਖ।
ਕੰਮ ਵੀ ਦੇਖਾਂਗੇ।
ਹਾਂਜੀ ਹਾਂ,
ਵੀ ਕਿੰਨਾ ਕੰਮ ਕਰ ਰਿਹਾ ਹੈ। ਠੀਕ ਆ। ਲੈ ਬਾਈ, ਫੜ ਫੋਨ, ਮੇਰੀ ਬਣਾ ਵੀਡੀਓ ਤੇ ਐਂਡ ਕਰੀਏ ਆਪਾਂ ਬਲੌਗ।
ਲਓ ਜੀ।
ਹਾਂਜੀ ਵੀਰ ਜੀ, ਤੇ ਵੀਡੀਓ ਆਪਣੀ ਕਿਵੇਂ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ YouTube subscribe, ਤੇ ਜੇ Facebook ਤੇ ਦੇਖ ਰਹੇ ਆ ਤੇ ਫੋਲੋ ਕਰ ਲਿਓ ਜੀ। ਤੇ ਮਿਲਦੇ ਆ ਫਿਰ ਨਵੀਂ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।